ਆਮ ਆਦਮੀ ਪਾਰਟੀ ਤੇ ਅਕਾਲੀ ਦਲ ਟਕਸਾਲੀ ਦੀ ਕੱਚੀ ਯਾਰੀ ਟੁੱਟਣ ਤੋਂ ਬਾਅਦ ਬਾਕੀ ਸਿਆਸੀ ਲੀਡਰਾਂ ਨੇ ਆਮ ਆਦਮੀ ਤੇ ਟਕਸਾਲੀ ਲੀਡਰਾਂ ਨੂੰ ਨਿਸ਼ਾਨੇ ਤੇ ਲਿਆ। ਸਿਮਰਨਜੀਤ ਸਿੰਘ ਬੈਂਸ ਨੇ ਭਗਵੰਤ ਮਾਨ ਤੇ ਟਕਸਾਲੀ ਲੀਡਰਾਂ ਨੂੰ ਖਰੀਆਂ ਖਰੀਆਂ ਸੁਣਾ ਦਿੱਤੀਆਂ।
ਭਗਵੰਤ ਮਾਨ ਜੀ ਸਾਡਾ ਭਰਾ ਹੈਗਾ। ਭਗਵੰਤ ਮਾਨ ਇਹ ਕਹੂੰਗਾ ਵੀ ਬੜੇ ਬੇਤੁਕੇ ਬਿਆਨ ਦਿੱਤੇ ਪਿਛਲੇ ਦਿਨਾਂ ਦੇ ਵਿੱਚ। ਬਸਪਾ ਵਾਸਤੇ ਲੋਕਾਂ ਦੇ ਅੰਦਰ ਅਫਵਾਹਾਂ ਛੱਡੀਆਂ, ਚਰਚਾਵਾਂ ਨੂੰ ਜਨਮ ਦਿੱਤਾ ਵੀ ਬਸਪਾ ਦਾ ਅਲਾਇੰਸ ਸਾਡੇ ਨਾਲ ਹੋ ਰਿਹਾ। ਇੱਥੋਂ ਸਾਫ਼ ਤੇ ਸਪਸ਼ਟ ਆ ਕਿ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਆ। ਫਿਰ ਟਕਸਾਲੀਆਂ ਦੇ ਨਾਲ ਜਿਹੜਾ ਗੱਠਜੋੜ ਸੀ, ਅੱਜ ਉਹ ਵੀ ਕਲੀਅਰ ਹੋ ਗਿਆ ਵੀ ਕੋਈ ਗੱਠਜੋੜ ਨਹੀਂਗਾ। ਮੇਰੀ ਤਾਂ ਮਨ ਦੀ ਇੱਛਾ ਸੀ, ਭਗਵਾਨ ਪੂਰੀ ਕਰ ਦਿੰਦਾ, ਵੀ ਆਮ ਆਦਮੀ ਪਾਰਟੀ ਤੇ ਟਕਸਾਲੀ ਇਕੱਠੇ ਹੁੰਦੇ, ਇਕੱਠੇ ਹੋ ਕੇ 13 ਦੀਆਂ 13 ਸੀਟਾਂ ਲੜਦੇ। ਬੀਜਿਆ ਹੁਣ ਕਿੱਕਰਾਂ ਤੇ ਫਿਰ ਛੁਹਾਰੇ ਨਹੀਂ ਮਿਲਦੇ, ਫਿਰ ਕੰਡੇ ਚੁਗਣੇ ਪੈਂਦੇ ਆ। ਪਤਾ ਤਾਂ ਲੱਗੇ ਨਾ ਹਰੇਕ ਪਾਰਟੀ ਨੂੰ, ਹਰੇਕ ਲੀਡਰ ਨੂੰ, ਉਹਨੇ ਪੰਜਾਬ ਦੇ ਆਵਾਮ ਲਈ ਕੀ ਕੀਤਾ, ਉਹਦੀ ਪੰਜਾਬ ਵਾਸਤੇ ਕੀ ਦੇਣ, ਕੀ ਕੰਟਰੀਬਿਊਸ਼ਨ ਹੈਗੀ ਹੈ।
ਜਿਸ ਤਰ੍ਹਾਂ ਸਿਆਸੀ ਪਿੜਾਂ ਦੇ ਵਿੱਚ ਅਨੁਮਾਨ ਲਾਇਆ ਜਾ ਰਿਹਾ ਸੀ ਕਿ ਭਗਵੰਤ ਮਾਨ ਦੇ ਤੀਰ ਨਿਸ਼ਾਨੇ ਤੇ ਨਹੀਂ ਲੱਗਣਗੇ, ਆਪ ਤੇ ਟਕਸਾਲੀ ਦਲ ਦਾ ਗਠਬੰਧਨ ਟੁੱਟ ਚੁੱਕਾ ਹੈ। ਹੁਣ ਆਉਣ ਵਾਲਾ ਸਮਾਂ ਦੱਸੇਗਾ ਅਕਾਲੀ ਦਲ ਬਾਦਲ ਤੇ ਕਾਂਗਰਸ ਕੀ ਨਵੇਂ ਸਿਆਸੀ ਤੀਜੇ ਬਦਲ ਨੂੰ ਕਾਮਯਾਬ ਹੋਣ ਦੇਵੇਗੀ ਜਾਂ ਨਹੀਂ। ਕੀ ਆਮ ਆਦਮੀ ਪਾਰਟੀ ਆਪਣੀਆਂ ਚਾਰ ਪੁਰਾਣੀਆਂ ਲੋਕ ਸਭਾ ਸੀਟਾਂ ਬਚਾ ਸਕੇਗੀ ਜਾਂ ਨਹੀਂ? ਸੂਤਰਾਂ ਦੇ ਹਵਾਲੇ ਤੋਂ ਗੱਲਾਂ ਇਹ ਵੀ ਮਿਲ ਰਹੀਆਂ ਨੇ ਕਿ ਟਕਸਾਲੀ ਉਮੀਦਵਾਰ ਭਾਰਤੀ ਜਨਤਾ ਪਾਰਟੀ ਨੂੰ ਪਸੰਦ ਕਰਦੇ ਨੇ।